ਜਿਹੜਾ ਮਨੁੱਖ ਸਤ ਸੰਗਤ ਵਿੱਚ ਆਉਂਦਾ, ਕਿਸੇ ਸਾਧੂ ਦੀ ਸੰਗਤ ਕਰਦਾ ਹੈ, ਤੇ ਸਾਧੂ ਜਿਹੜਾ ਜਿਹੜਾ ਸੱਚਾ ਸਾਧੂ ਜਿਹੜਾ ਉਸ ਮਨੁੱਖ ਦੀ ਜਾਮਨੀ ਕੱਟ ਦਿੰਦਾ, ਉਸ ਮਨੁੱਖ ਦੀ ਜਾਮਨੀ ਕੱਟ ਦਿੰਦਾ, ਕਿਉਂਕਿ ਉਹ ਆਪਣੀ ਕਮਾਈ ਦੇ ਵਿੱਚੋਂ ਆਪਣੇ ਭਗਤ ਨੂੰ ਕਮਾਈ ਦੇ ਦਿੰਦਾ, ਜਿਹੜਾ ਸੱਚਾ ਸਾਧੂ ਆ। ਤੇ ਜਿਹੜਾ ਭੇਖੀ ਆ ਉਹ ਫੜ ਕੇ ਬੇੜਾ ਗਰਕ ਕਰ ਦਿੰਦਾ। ਮਾਫ ਕਰਨਾ, ਲਾਈਵ ਚੱਲਦਾ ਪਿਆ, ਮੈਨੂੰ ਘਟਨਾ ਯਾਦ ਆ ਰਹੀ ਆ। ਇੱਕ ਪਰਿਵਾਰ ਮਹਾਂਪੁਰਸ਼ਾਂ ਦੇ ਕੋਲ ਆਇਆ ਕਰਦਾ ਸੀ। ਰੋਜ਼ਾਨਾ ਉਹਨਾਂ ਨੇ ਮਹਾਂਪੁਰਸ਼ਾਂ ਦੇ ਕੋਲ ਆਇਆ ਕਰਨਾ, ਤੇ ਮਹਾਂਪੁਰਸ਼ਾਂ ਦੇ ਕੋਲ ਪਰਿਵਾਰ ਆਇਆ ਤੇ ਕਹਿਣ ਲੱਗੇ, ਮਹਾਂਪੁਰਸ਼ੋ, ਆਪਣੀ ਬੱਚੀ ਦਾ ਜਿਹੜਾ ਵਿਆਹ ਹੋ ਗਿਆ ਤੇ ਬੱਚੀ ਜਦੋਂ ਵੱਡੀ ਹੋਈ ਉਹਦਾ ਵਿਆਹ ਵੀ ਇਸ ਨਗਰ ਦੇ ਵਿੱਚ ਹੋਇਆ ਕਿ ਜਿੱਥੇ ਕੋਈ ਗੁਰਦੁਆਰਾ ਨਹੀਂ ਹੈਗਾ ਸੀ। ਅੱਜ ਵੀ ਉਸ ਦਾ ਪਿੰਡ ਦਾ ਨਾਂ ਜਿਹੜਾ ਸੈਦਪੁਰ ਥੇ ਆ। ਕਹਿੰਦੇ ਕਿ ਉਹਨਾਂ ਬਜ਼ੁਰਗਾਂ ਨੇ, ਤਿੰਨ ਬਜ਼ੁਰਗ ਸਨ ਜਿਨ੍ਹਾਂ ਨੇ ਉੱਥੇ ਜਾ ਕੇ ਪਿੰਡ ਵਸਾਇਆ ਸੀ, ਤੇ ਹੌਲੀ ਹੌਲੀ ਜਿਹੜੀ ਪੀੜ੍ਹੀ ਜਿਹੜੀ ਉਹਨਾਂ ਦੀ ਵੱਧਦੀ ਗਈ। ਤੋ ਪਰਿਵਾਰ ਜਿਹੜਾ ਰੋਜ਼ਾਨਾ ਆਇਆ ਕਰੇ, ਮੱਥਾ ਟੇਕਿਆ ਕਰੇ, ਮਹਾਂਪੁਰਸ਼ਾਂ ਦੇ ਕੋਲ ਜੋ ਕੁਝ ਮੰਗਦੇ ਸਨ ਉਹਨਾਂ ਨੂੰ ਪ੍ਰਾਪਤ ਹੁੰਦਾ ਸੀ, ਕਿਉਂਕਿ ਮਹਾਂਪੁਰਸ਼ ਦਾ ਬਚਨ, ਬ੍ਰਹਮ ਗਿਆਨੀ ਦਾ ਬਚਨ ਕਦੇ ਵਿਅਰਥ ਨਹੀਂ ਜਾਂਦਾ ਗਾ। ਤੋ ਆਏ, ਕਹਿਣ ਲੱਗੇ ਕਿ ਸਾਨੂੰ ਪਰਿਵਾਰ ਜਿਹੜਾ ਬਹੁਤ ਚੰਗਾ ਮਿਲਿਆ, ਅੰਮ੍ਰਿਤਧਾਰੀ ਪਰਿਵਾਰ ਹੈ, ਗੁਰੂ ਦੇ ਨਾਲ ਜੁੜਿਆ ਆ, ਪਰ ਇੱਕੋ ਗੱਲ ਹੈ ਕਿ ਉੱਥੇ ਜਿੱਥੇ ਬੱਚੀ ਵਿਆਹੀ ਆ ਉਸ ਨਗਰ ਦੇ ਵਿੱਚ ਗੁਰਦੁਆਰਾ ਨਹੀਂ ਹੈਗਾ। ਜਦੋਂ ਕੋਈ ਸਮਾਗਮ ਹੁੰਦਾ ਇਹਨਾਂ ਨੂੰ ਦੋ ਕਿਲੋਮੀਟਰ ਜਾਣਾ ਪੈਂਦਾ ਤੇ ਮਹਾਰਾਜ ਦਾ ਸਰੂਪ ਲੈ ਕੇ ਆਉਣਾ ਪੈਂਦਾ। ਇੰਨੇ ਚਿਰ ਨੂੰ ਉਹ ਬੱਚੀ ਬੋਲ ਪਈ, ਕਹਿਣ ਲੱਗੇ ਕਿ ਮਹਾਂਪੁਰਸ਼ੋ, ਮੇਰੇ ਕਿੱਦਾਂ ਦੇ ਲੇਖ ਲਿਖੇ ਨੇ ਕਿ ਜਿਸ ਨਗਰ ਦੇ ਵਿੱਚ ਮੈਂ ਵਿਆਹੀ ਹੋਈ ਆ ਉਸ ਨਗਰ ਦੇ ਵਿੱਚ ਕੋਈ ਗੁਰਦੁਆਰਾ ਵੀ ਨਹੀਂ ਹੈਗਾ, ਮੈਂ ਗੁਰੂ ਦੀ ਬਾਣੀ ਕਿੱਦਾਂ ਪੜ੍ਹਿਆ ਕਰਾਂ ਤੇ ਮੇਰੇ ਲੇਖ ਕਿੱਦਾਂ ਦੇ ਲਿਖ ਦਿੱਤੇ ਨੇ, ਤੇ ਗੁਰੂ ਘਰ ਦਾ ਕਿੱਥੇ ਕੋਈ ਗੁਰੂ ਘਰ ਦਾ ਨਾਮ ਨਿਸ਼ਾਨ ਨਹੀਂ ਹੈਗਾ, ਗੁਰਦੁਆਰਾ ਨਹੀਂ ਹੈਗਾ। ਤੇ ਮਹਾਂਪੁਰਸ਼ ਕਹਿਣ ਲੱਗੇ ਕਿ ਬੇਟਾ, ਸਮਾਂ ਆਏਗਾ ਤੁਹਾਡੇ ਨਗਰ ਦੇ ਵਿੱਚ ਇੱਕ ਗੁਰਦੁਆਰਾ ਬਣੇਗਾ, ਤੇ ਜਦੋਂ ਗੁਰਦੁਆਰਾ ਬਣੇਗਾ ਤੁਸੀਂ ਸਮੁੱਚੇ ਪਰਿਵਾਰ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਆਉਣ ਦੀ ਸੇਵਾ ਕਰਨੀ ਹੈ। ਸੱਤ ਬਚਨ ਮੰਨ ਕੇ ਉਹ ਬੱਚੀ ਤੁਰ ਪੈਂਦੀ ਆ, ਆਪਣੇ ਸਹੁਰੇ ਪਰਿਵਾਰ ਦੇ ਵਿੱਚ ਆ ਗਈ।
ਸਮਾਂ ਆਇਆ, ਕੋਈ ਅੱਠ ਮਹੀਨਿਆਂ ਬਾਅਦ ਉਹਨਾਂ ਦੇ ਸਕਿਆਂ ਦੇ ਵਿੱਚੋਂ, ਚਾਚੇ ਤਾਇਆਂ ਦੇ ਸਕਿਆਂ ਦੇ ਵਿੱਚੋਂ ਚੰਡੀਗੜ੍ਹ ਦੇ ਵਿੱਚੋਂ ਬੱਚਾ ਰਹਿੰਦਾ ਸੀ ਤੇ ਉਸ ਦੀ ਬੱਚੀ ਜਿਹੜੀ ਪਾਇਲਟ ਬਣ ਗਈ ਸੀ। ਉਹ ਜਿਹੜਾ ਚਾਚੇ ਦਾ ਮੁੰਡਾ ਉਹਨਾਂ ਦਾ ਜਿਹੜਾ ਜਦੋਂ ਆਪਣੇ ਪਿੰਡ ਦੇ ਵਿੱਚ ਆਇਆ ਤੇ ਚਾਚੇ ਤਾਇਆਂ ਨੂੰ ਮਿਲਿਆ ਤੇ ਸਾਰਿਆਂ ਨੇ ਰਲ ਕੇ ਸਲਾਹ ਬਣਾਈ ਕਿ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਬਣਨਾ ਚਾਹੀਦਾ। ਤੋਂ ਕਹਿਣ ਲੱਗੇ ਸਾਡੇ ਪਿੰਡ ਦੇ ਵਿੱਚ ਗਰੀਬੀ ਬਹੁਤ ਆ, ਇੰਨੇ ਪੈਸੇ ਜਿਹੜੇ ਸਾਡੇ ਕੋਲ ਹੈ ਨਹੀਂਗੇ। ਉਹ ਜਿਹੜਾ ਬੱਚਾ ਚੰਡੀਗੜ੍ਹ ਦੇ ਵਿੱਚੋਂ ਆਇਆ ਸੀ ਉਹ ਕਹਿਣ ਲੱਗਾ ਕਿ ਸਾਰੇ ਪੈਸੇ ਜਿਹੜੇ ਮੈਂ ਲਾਵਾਂਗਾ, ਤੁਸੀਂ ਗੁਰਦੁਆਰਾ ਸ਼ੁਰੂ ਕਰੋ। ਉਸਨੇ ਆਪਣੇ ਬੈਗ ਦੇ ਵਿੱਚੋਂ ਤਿੰਨ ਲੱਖ ਰੁਪਈਆ ਕੱਢਿਆ ਤੇ ਪਰਿਵਾਰ ਨੂੰ ਫੜਾ ਦਿੱਤਾ, ਤੁਸੀਂ ਗੁਰਦੁਆਰਾ ਸ਼ੁਰੂ ਕਰੋ। ਗੁਰਦੁਆਰਾ ਸ਼ੁਰੂ ਹੋ ਜਾਂਦਾ ਹੈ ਤੇ ਉਸ ਬੱਚੀ ਨੂੰ ਮਹਾਂਪੁਰਸ਼ ਦੇ ਬਚਨ ਚੇਤੇ ਆ ਜਾਂਦੇ ਨੇ। ਉਹ ਆਪਣੇ ਪਤੀ ਨੂੰ ਫੋਨ ਕਰਦੀ ਹੈ। ਉਸ ਦਾ ਪਤੀ ਜਿਹੜਾ ਸਿੱਖ ਰੈਜੀਮੈਂਟ ਦੇ ਵਿੱਚ ਫੌਜੀ ਸੀ ਤੇ ਕਸ਼ਮੀਰ ਦੇ ਵਿੱਚ ਉਸ ਦੀ ਡਿਊਟੀ ਲੱਗੀ ਹੋਈ ਸੀ। ਤੇ ਜਦੋਂ ਉਸਨੇ ਆਪਣੇ ਫੌਜੀ ਨੂੰ ਫੋਨ ਕੀਤਾ, ਕਹਿਣ ਲੱਗੇ ਸਰਦਾਰ ਜੀ, ਮਹਾਂਪੁਰਸ਼ਾਂ ਨੇ ਕਿਹਾ ਸੀ ਕਿ ਜਦੋਂ ਤੁਹਾਡੇ ਨਗਰ ਦੇ ਵਿੱਚ ਗੁਰਦੁਆਰਾ ਬਣੇਗਾ ਤੁਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਲੈਣੀ ਆ, ਉਹ ਸਮਾਂ ਆ ਗਿਆ। ਉਸ ਬੱਚੀ ਨੇ ਕੀ ਕੀਤਾ, ਮੈਂਬਰ ਦੇ ਸਾਈਨ ਲਏ, ਸਰਪੰਚ ਦੇ ਸਾਈਨ ਲਏ ਤੇ ਸ਼੍ਰੀ ਅਕਾਲ ਤਖਤ ਸਾਹਿਬ ਵਿੱਚ ਪਹੁੰਚ ਗਈ। ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਗਈ, ਉੱਥੋਂ ਮਹਾਰਾਜ ਦੀ ਬੀੜ ਨਵੀਂ ਲਈ ਤੇ ਆਪਣੇ ਨਾਲ ਕੁਝ ਸਿੱਖਾਂ ਨੂੰ ਲੈ ਕੇ ਪਿੰਡ ਦੇ ਵਿੱਚ ਆ ਗਈ। ਜਦੋਂ ਸੈਦਪੁਰ ਥੇ ਵਿੱਚ ਆ ਗਈ ਤੇ ਉੱਥੇ ਫਿਰ ਫਿਰ ਉਹ ਸਮੁੱਚਾ ਪਰਿਵਾਰ ਜਿਹੜਾ ਦੋਵੇਂ ਪਤਨੀ ਤੇ ਪਤੀ, ਜਦੋਂ ਪਤੀ ਜਿਹੜਾ ਉਸਦਾ ਛੁੱਟੀ ਦੇ ਉੱਤੇ ਆਉਂਦਾ ਹੈ, ਇੱਕ ਮਹੀਨੇ ਦੀ ਛੁੱਟੀ ਤੇ ਆਇਆ, ਤੇ ਫਿਰ ਉਸਨੇ ਘਟਨਾ ਜਿਹੜੀ ਅੱਗੇ ਦੱਸੀ ਦਾਸ ਨੂੰ, ਕਹਿਣ ਲੱਗਾ ਕਿ ਅੱਗੇ ਗਿਆਨੀ ਜੀ ਜੋ ਵਾਪਰਿਆ ਸਾਡੇ ਦੇ ਨਾਲ ਅਸੀਂ ਕਦੀ ਸੋਚ ਵੀ ਨਹੀਂ ਸਕਦੇ ਸੀ। ਕਹਿਣ ਲੱਗਾ ਕਿ ਅਸੀਂ ਦੋਨੇ ਜਾਣੇ ਸੇਵਾ ਕਰਦੇ ਰਹੇ ਗੁਰਦੁਆਰੇ ਦੇ ਵਿੱਚ। ਤੇ ਕਹਿੰਦਾ ਕਿ ਮੈਂ ਇੱਕ ਮਹੀਨੇ ਦੀ ਛੁੱਟੀ ਦੇ ਉੱਤੇ ਆਇਆ ਸਾਂ ਤੇ ਮੈਂ ਵੀਹ ਤਰੀਕ ਨੂੰ ਉੱਥੇ ਜਾ ਕੇ ਹਾਜ਼ਰੀ ਭਰਨੀ ਸੀ ਤੇ ਉੱਨੀ ਤਰੀਕ ਨੂੰ ਮੈਂ ਇੱਥੋਂ ਜਾਣਾ ਸੀ ਤੇ ਮੈਨੂੰ ਚੇਤਾ ਨਾ ਰਿਹਾ ਕਿ ਮੈਂ ਛੁੱਟੀ ਮੇਰੀ ਕਦੋਂ ਖਤਮ ਹੋ ਗਈ।
ਕਹਿੰਦਾ ਤੇਈ ਤਰੀਕ ਦੀ ਸ਼ਾਮ ਸੀ, ਮੈਂ ਆਪਣੇ ਬੱਚਿਆਂ ਨੂੰ ਪੁੱਛਿਆ ਕਿ ਬੱਚਿਓ ਅੱਜ ਤਰੀਕ ਕਿੰਨੀ ਆ? ਤੇ ਕਹਿੰਦਾ ਕਿ ਬੱਚਿਆਂ ਨੇ ਕਿਹਾ ਕਿ ਪਿਤਾ ਜੀ ਅੱਜ ਤੇਈ ਤਰੀਕ ਆ। ਕਹਿਣ ਲੱਗਾ ਕਿ ਮੈਂ ਭੁੱਬਾ ਮਾਰ ਕੇ ਰੋਣ ਲੱਗ ਪਿਆ, ਮੈਂ ਤੇ ਵੀਹ ਤਰੀਕ ਨੂੰ ਹਾਜ਼ਰੀ ਭਰਨੀ ਸੀ ਤੇ ਹੁਣ ਮੈਨੂੰ ਲੱਗਦਾ ਫੌਜ ਦੇ ਵਿੱਚੋਂ ਕੱਢ ਦੇਣਗੇ, ਸਸਪੈਂਡ ਕਰ ਦੇਣਗੇ। ਕਹਿੰਦਾ ਕਿ ਜੋ ਸਸਪੈਂਡ ਕਰਤਾ ਤੇ ਸਾਡੀਆਂ ਸਾਰੀਆਂ ਸਹੂਲਤਾਂ ਜਿਹੜੀਆਂ ਮਿੱਟੀ ਦੇ ਵਿੱਚ ਰੁਲ ਜਾਣੀਆਂ ਨੇ, ਸਾਨੂੰ ਕੁਝ ਨਹੀਂ ਮਿਲਣਾ, ਫਿਰ ਜਿਹੜੀਆਂ ਸਰਕਾਰ ਵੱਲੋਂ ਸਾਨੂੰ ਸਹੂਲਤਾਂ ਮਿਲੀਆਂ ਨੇ ਉਹ ਸਾਰੀਆਂ ਖਤਮ ਹੋ ਜਾਣਗੀਆਂ ਤੇ ਮੇਰੀ ਪੈਨਸ਼ਨ ਦੇ ਵਿੱਚ ਜਿਹੜਾ ਬਹੁਤ ਦਿੱਕਤ ਆਵੇਗੀ। ਕਹਿੰਦਾ ਸ਼ਾਮ ਦਾ ਸਮਾਂ ਸੀ। ਕਹਿੰਦਾ ਗਿਆਨੀ ਜੀ ਅਸੀਂ ਸ਼ਾਮ ਵੇਲੇ ਮਹਾਂਪੁਰਸ਼ਾਂ ਦੇ ਕੋਲ ਪਹੁੰਚ ਗਏ। ਮਹਾਂਪੁਰਸ਼ਾਂ ਦੇ ਕੋਲ ਪਹੁੰਚ ਕੇ ਤੇ ਮਹਾਂਪੁਰਸ਼ ਜਿਹੜਾ ਉਸ ਸਮੇਂ ਬਹੁਤ ਖੁਸ਼ ਸਨ। ਨਾਨਕ ਭਗਤਾ ਸਦਾ ਵਿਗਾਸ। ਜਦੋਂ ਮਹਾਂਪੁਰਸ਼ ਬ੍ਰਹਮ ਗਿਆਨੀ ਖੁਸ਼ ਹੁੰਦਾ, ਕਿਤੇ ਖੁਸ਼ ਹੋ ਕੇ ਕਿਤੇ ਜਦੋਂ ਬਚਨ ਕਰਦਾ ਉਹ ਪੂਰਾ ਹੋ ਜਾਂਦਾ। ਕਹਿਣ ਲੱਗਾ ਗਿਆਨੀ ਜੀ ਮਹਾਂਪੁਰਸ਼ ਬਹੁਤ ਖੁਸ਼ ਸਨ ਤੇ ਮਾਂ ਮਾਂ ਜਾ ਕੇ ਮਹਾਂਪੁਰਸ਼ਾਂ ਨੂੰ ਸਾਰੀ ਘਟਨਾ ਆਪਣੀ ਦੱਸੀ ਕਿ ਮਹਾਂਪੁਰਸ਼ੋ, ਕਹਿੰਦਾ ਕਿ ਇਸ ਘਟਨਾ ਤੋਂ ਪਹਿਲਾਂ ਜਿਹੜਾ ਮੈਂ ਮਹਾਂਪੁਰਸ਼ਾਂ ਦੇ ਵਿੱਚ ਇੰਨਾ ਵਿਸ਼ਵਾਸ ਨਹੀਂ ਰੱਖਦਾ ਸੀ। ਕਹਿੰਦਾ ਕਿ ਉਹਨਾਂ ਨੇ ਕਿਹਾ ਸੀ ਪਿੰਡ ਦੇ ਵਿੱਚ ਗੁਰਦੁਆਰਾ ਬਣੇਗਾ। ਕਹਿੰਦਾ ਗੁਰਦੁਆਰਾ ਬਣ ਗਿਆ, ਬਾਹਰੋਂ ਮੁੰਡਾ ਚੰਡੀਗੜ੍ਹ ਚੰਡੀਗੜ੍ਹੋਂ ਆ ਗਿਆ, ਉਹਨੇ ਤਿੰਨ ਲੱਖ ਰੁਪਇਆ ਦਿੱਤਾ ਤੇ ਗੁਰਦੁਆਰਾ ਬਣ ਗਿਆ ਤੇ ਮੈਨੂੰ ਇੰਨਾ ਵਿਸ਼ਵਾਸ ਜਿਹਾ ਨਹੀਂ ਸੀ। ਕਹਿੰਦਾ ਕਿ ਜਦੋਂ ਇਹ ਘਟਨਾ ਵਾਪਰੀ ਮੇਰਾ ਵਿਸ਼ਵਾਸ ਜਿਹੜਾ ਮਹਾਂਪੁਰਸ਼ਾਂ ਦੇ ਉੱਤੇ ਹੋਰ ਵੱਧ ਗਿਆ। ਕਹਿੰਦਾ ਕਿ ਜਦੋਂ ਮੈਂ ਮਹਾਂਪੁਰਸ਼ਾਂ ਦੇ ਕੋਲ ਗਿਆ, ਜਾ ਕੇ ਸਾਰੀ ਘਟਨਾ ਦੱਸੀ ਕਿ ਮੈਂ ਸਿੱਖ ਰੈਜੀਮੈਂਟ ਦੇ ਵਿੱਚ ਫੌਜੀ ਕਰਨਲ ਹਾਂ, ਕਸ਼ਮੀਰ ਦੇ ਵਿੱਚ ਮੇਰੀ ਡਿਊਟੀ ਆ ਤੇ ਮਹਾਂਪੁਰਸ਼ ਜੀ ਮੈਂ ਵੀਹ ਤਰੀਕ ਨੂੰ ਹਾਜ਼ਰੀ ਭਰਨੀ ਸੀ, ਅੱਜ ਤੇਈ ਤਰੀਕ ਹੋ ਗਈ ਆ, ਮੈਨੂੰ ਲੱਗਦਾ ਹੁਣ ਸਸਪੈਂਡ ਕਰ ਦੇਣਗੇ, ਮੇਰਾ ਕੋਈ ਹੱਲ ਕਰੋ। ਤੇ ਮਹਾਂਪੁਰਸ਼ਾਂ ਨੇ ਬਹੁਤ ਸੋਹਣੇ ਬਚਨ ਕਹਿ ਕਹਿਣ ਲੱਗੇ, ਤੈਨੂੰ ਜਪਜੀ ਸਾਹਿਬ ਆਉਂਦਾ? ਕਹਿੰਦਾ ਜੀ ਨਹੀਂ, ਵਿੱਚੋਂ ਵਿੱਚੋਂ ਭੁੱਲਦਾ। ਕਹਿਣ ਲੱਗੇ ਕਿ ਤੂੰ ਘਬਰਾਉਣਾ ਨਹੀਂ, ਸਵੇਰੇ ਤੂੰ ਤਿਆਰ ਹੋ ਕੇ ਤੂੰ ਆਪਣੀ ਡਿਊਟੀ ਦੇ ਉੱਤੇ ਚੱਲ ਜਾਣਾ ਤੇ ਜਦੋਂ ਤੂੰ ਹਾਜ਼ਰੀ ਲਾਉਣ ਜਾਵੇਂਗਾ ਜਪਜੀ ਸਾਹਿਬ ਦਾ ਪਾਠ ਜਿਹੜਾ ਤੂੰ ਸ਼ੁਰੂ ਕਰ ਦੇਵੀਂ, ਜਿੱਥੇ ਤੂੰ ਭੁੱਲ ਗਿਆ ਉਹ ਪੰਕਤੀ ਜਿਹੜੀ ਦੁਬਾਰਾ ਦੁਬਾਰਾ ਬੋਲੀ ਜਾਈਂ।
ਤੇ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰਨਗੇ। ਉਹ ਫੌਜੀ ਕਰਨਲ ਕਹਿਣ ਲੱਗਾ ਕਿ ਕਹਿੰਦਾ ਕਿ ਮੈਂ ਇੱਕੀ ਤਰੀਕ ਨੂੰ ਵਾਹਿਗੁਰੂ ਚੌਵੀ ਤਰੀਕ ਨੂੰ ਕਹਿੰਦਾ ਮੈਂ ਘਰੋਂ ਤੁਰ ਪਿਆ। ਕਹਿੰਦਾ ਕਿ ਜਦੋਂ ਮੈਂ ਚੌਵੀ ਤਰੀਕ ਨੂੰ ਘਰੋਂ ਤੁਰਿਆ, ਮੈਂ ਕਸ਼ਮੀਰ ਦੇ ਵਿੱਚ ਪਹੁੰਚ ਗਿਆ। ਕਹਿੰਦਾ ਮੈਂ ਕਸ਼ਮੀਰ ਦੇ ਵਿੱਚ ਪਹੁੰਚ ਗਿਆ ਤੇ ਅਗਲੇ ਦਿਨ ਪੱਚੀ ਤਰੀਕ ਨੂੰ ਕਹਿੰਦਾ ਮੈਂ ਹਾਜ਼ਰੀ ਲਾਉਣੀ ਸੀ। ਜਦੋਂ ਮੈਂ ਕਹਿੰਦਾ ਪੱਚੀ ਤਰੀਕ ਨੂੰ ਹਾਜ਼ਰੀ ਲਾਈ ਤੇ ਮੈਂ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਦਿੱਤਾ। ਜਦੋਂ ਮੈਂ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਦਿੱਤਾ ਤੇ ਕਹਿੰਦਾ ਸਿੱਖ ਰੈਜੀਮੈਂਟ ਮੈਨੂੰ ਪੁੱਛਣ ਲੱਗ ਪਈ, ਭਾਈ ਸਾਹਿਬ ਆ ਗਏ ਜੇ, ਭਾਈ ਸਾਹਿਬ ਆ ਗਏ ਜੇ, ਘਰ ਪਰਿਵਾਰ ਸਭ ਠੀਕ ਠਾਕ? ਕਹਿੰਦਾ ਕਿਸੇ ਨੇ ਮੈਨੂੰ ਇਹ ਨਹੀਂ ਪੁੱਛਿਆ ਕਿ ਤੁਸੀਂ ਤਿੰਨ ਦਿਨ ਲੇਟ ਜੇ, ਆਏ ਕਿਉਂ ਨਹੀਂ ਜੇ? ਕਹਿਣ ਲੱਗਾ ਫਿਰ ਗਿਆਨੀ ਜੀ ਅੱਗੇ ਜੋ ਵਾਪਰਿਆ, ਕਹਿੰਦਾ ਕਿ ਅੱਗੇ ਮੈਂ ਆਪਣੇ ਅਫਸਰ ਕੋਲ ਪਹੁੰਚ ਗਿਆ, ਉੱਥੇ ਮੈਂ ਹਾਜ਼ਰੀ ਲਾਈ। ਕਹਿੰਦਾ ਕਿ ਉਹਨਾਂ ਨੇ ਵੀ ਨਹੀਂ ਮੈਨੂੰ ਪੁੱਛਿਆ, ਹਾਜ਼ਰੀ ਲਾਈ ਤੇ ਮੈਂ ਆਪਣੇ ਕਮਰੇ ਦੇ ਵਿੱਚ ਪਹੁੰਚ ਗਿਆ। ਕਹਿੰਦਾ ਜਦੋਂ ਕਮਰੇ ਦੇ ਵਿੱਚ ਪਹੁੰਚ ਗਿਆ ਤੇ ਮੈਂ ਅੰਦਰੋਂ ਅੰਦਰੀ ਇਹ ਸੋਚੀ ਜਾ ਰਿਹਾ ਸੀ ਕਿ ਮੈਂ ਤਿੰਨ ਦਿਨ ਤਾਂ ਲੇਟ ਸਾਂ, ਕਿਸੇ ਨੇ ਮੈਨੂੰ ਇਹ ਕਿਉਂ ਨਹੀਂ ਪੁੱਛਿਆ ਕਿ ਤੂੰ ਲੇਟ ਆਇਆ। ਕਹਿੰਦਾ ਕਿ ਫਿਰ ਮੈਂ ਕੀ ਕੀਤਾ, ਸਤਾਈ ਤਰੀਕ ਨੂੰ ਜਦੋਂ ਮੈਂ ਹਾਜ਼ਰੀ ਲਾਉਣੀ ਸੀ, ਮੈਂ ਚੋਰੀ ਚੋਰੀ ਉਹ ਜਦ ਰਜਿਸਟਰ ਚੈੱਕ ਕੀਤਾ, ਕਹਿੰਦਾ ਕਿ ਮੇਰੀ ਹਾਜ਼ਰੀ ਲੱਗੀ ਹੋਈ ਸੀ। ਵੀਹ ਤਰੀਕ ਤੋਂ ਲੈ ਕੇ ਤੇ ਚੌਵੀ ਤਰੀਕ ਤੱਕ ਮੇਰੀ ਹਾਜ਼ਰੀ ਲੱਗੀ ਹੋਈ ਸੀ। ਕਹਿੰਦਾ ਜਦੋਂ ਮੈਂ ਹਾਜ਼ਰੀ ਲੱਗੀ ਹੋਈ ਦੇਖੀ, ਮੈਂ ਭੁੱਬਾਂ ਮਾਰ ਕੇ ਰੋਣ ਲੱਗ ਪਿਆ ਕਿ ਸੱਚਮੁੱਚ ਮਹਾਂਪੁਰਸ਼ ਜਿਹੜਾ ਇਸ ਦੁਨਿਆਵੀ ਨੌਕਰੀ ਦੇ ਵਿੱਚ ਏ ਤੋਂ ਪੀ ਪਾ ਸਕਦਾ ਹੈ, ਉਹ ਅਕਾਲ ਪੁਰਖ ਪਰਮਾਤਮਾ ਦੀ ਦਰਗਾਹ ਦੇ ਵਿੱਚ ਵੀ ਜਾਮ ਨਹੀਂ ਕੱਢ ਸਕਦਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਕਿ ਮਹਾਂਪੁਰਸ਼ ਜਿਹੜਾ ਸੱਚਾ ਹੋਣਾ ਚਾਹੀਦਾ, ਗੁਰਬਾਣੀ ਦੇ ਨਾਲ ਜੁੜਿਆ ਹੋਣਾ ਚਾਹੀਦਾ। ਜਿਵੇਂ ਗੁਰਬਾਣੀ ਦਾ ਫਰਮਾਨ, ਸਾਧੂ ਸੰਗ ਭਇਆ ਮਨ ਉਦਮ, ਨਾਮ ਰਤਨ ਜਸ ਗਾਈ, ਮਿਟ ਗਈ ਚਿੰਤਾ ਸਿਮਰ ਅਨੰਤਾ, ਸਾਗਰ ਤਰਿਆ ਭਾਈ। ਹਿਰਦੇ ਹਰ ਕੇ ਚਰਨ ਵਸਾਈ, ਸੁਖ ਪਾਇਆ ਸਹਿਜ ਧੁਨ ਉਪਜੀ, ਰੋਗਾਂ ਆਣ ਮਿਟਾਈ। ਕਿ ਸੱਚਾ ਸਾਧੂ ਦੇ ਜਿਹੜਾ ਉਹ ਅਕਾਲ ਪੁਰਖ ਪਰਮਾਤਮਾ ਦੀ ਦਰਗਾਹ ਦੇ ਵਿੱਚ ਜਾਮ ਨਹੀਂ ਕੱਢ ਦਿੰਦਾ। ਪਰ ਅੱਜ ਕੱਲ੍ਹ ਸਾਧੂ ਬਹੁਤ ਨੇ ਭੇਖੀ ਸਾਧੂ, ਆਪਾਂ ਆਮ ਦੇਖੀਦਾ ਚਿੱਟੇ ਚੋਲੇ ਪਾਏ ਹੁੰਦੇ ਨੇ, ਉੱਤੋਂ ਦੀ ਵੱਡੇ ਵੱਡੇ ਸ੍ਰੀ ਸਾਹਿਬ ਪਾਏ ਹੁੰਦੇ ਨੇ, ਤੇ ਸਾਡੇ ਸਮਾਜ ਨੂੰ ਜਿਹੜਾ ਗਲਤ ਰਾਹ ਦੇ ਵਿੱਚ ਤੋਰ ਰਹੇ ਨੇ, ਤੇ ਅਸੀਂ ਵੀ ਉਹਨਾਂ ਦੇ ਪੈਰ ਧੋ ਧੋ ਕੇ ਪੀਤੇ ਪੀਤੀ ਜਾ ਰਹੇ ਹਾਂ। ਜਿਹੜਾ ਅਸਲੀ ਸਾਧੂ ਆ ਉਹ ਆਪਣੇ ਕਦੀ ਗੋਡੀ ਹੱਥ ਨਹੀਂ ਲਵਾਉਂਦਾ ਗਾ। ਮਾਫ ਕਰਨਾ, ਲਾਈਵ ਚੱਲਦਾ ਪਿਆ, ਕਦੀ ਗੋਡੀ ਹੱਥ ਨਹੀਂ ਲਵਾਉਂਦਾ ਗਾ।
ਜਿਹੜਾ ਅਸਲੀ ਸਾਧੂ ਆ, ਉਹ ਹਮੇਸ਼ਾ ਗੁਰੂ ਦੀ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਦਾ, ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੋੜਦਾ, ਕਿਉਂਕਿ ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਇੱਕ ਅਕਾਲ ਪੁਰਖ ਪਰਮਾਤਮਾ ਦਾ ਨਾਮ ਵਸ ਜਾਂਦਾ, ਉਸ ਮਨੁੱਖ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਹੋ ਜਾਂਦੇ ਨੇ। ਏਕ ਨਾਮ ਜਿਸ ਮਨ ਵਸੈ, ਦੁੱਖ ਦਰਦ ਸਭ ਤਾਂ ਕਾ ਨਸੇ। ਤੇ ਗੁਰੂ ਰਾਮਦਾਸ ਮਹਾਰਾਜ ਜੀ ਐਸੀ ਕਿਰਪਾ ਕਰ ਦਿੰਦੇ ਨੇ, ਜਿਹੜਾ ਉਹਨਾਂ ਦੀ ਨਗਰੀ ਦੇ ਵਿੱਚ ਜਾਂਦਾ ਹੈ, ਸ਼ਰਧਾ ਭਾਵਨਾ ਦੇ ਨਾਲ ਜਾ ਕੇ ਆਪਣਾ ਸੀਸ ਨਿਵਾਉਂਦਾ ਹੈ, ਜੋ ਕੁਝ ਮੰਗਦਾ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਸਾਹਿਬ ਜੀ ਬਖਸ਼ ਕਰਦੇ ਨੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਜਿਹੜਾ ਸ਼ਰਧਾ ਦੇ ਨਾਲ ਭਾਵਨਾ ਦੇ ਨਾਲ ਗੁਰੂ ਦੇ ਦਵਾਰ ਦੇ ਉੱਤੇ ਆਉਂਦਾ। ਅੱਜ ਅਸੀਂ ਗੁਰੂ ਘਰ ਦੇ ਵਿੱਚ ਸ਼ੰਕੇ ਜ਼ਿਆਦਾ ਕਰਨ ਵਾਸਤੇ ਆਉਂਦੇ ਹਾਂ। ਸਾਡੇ ਕੋਲ ਸ਼ੰਕੇ ਜਿਹੜੇ ਆ ਬਹੁਤ ਨੇ, ਫਲਾਨਾ ਬੰਦਾ ਏਦਾਂ ਕਰਦਾ ਤੇ ਢੀਂਗਣਾ ਬੰਦਾ ਏਦਾਂ ਕਰਦਾ। ਅਸੀਂ ਕਦੀ ਇਹ ਨਹੀਂ ਸੋਚਿਆ ਕਿ ਅਸੀਂ ਕੀ ਕਰਦੇ। ਅਸੀਂ ਆਪਣੇ ਜੀਵਨ ਦੇ ਵਿੱਚ ਝਾਤ ਮਾਰ ਕੇ ਦੇਖਿਆ ਕਿ ਅਸੀਂ ਕੀ ਕਰਦੇ ਹਾਂ। ਸਾਡੇ ਕੋਲ ਕੀ ਰਹਿ ਗਿਆ? ਨਿੰਦਿਆ ਰਹਿ ਗਈ, ਚੁਗਲੀ ਰਹਿ ਗਈ, ਜਿੰਨੀ ਹੋ ਸਕਦੀ ਆ ਬਦਨਾਮੀ ਰਹਿ ਗਈ। ਸਾਡੇ ਕੋਲ ਇਹ ਕਰਮ ਰਹਿ ਗਏ ਨੇ। ਅਸੀਂ ਗੁਰਬਾਣੀ ਪੜ੍ਹਨ ਦਾ ਸਾਡੇ ਕੋਲ ਨਾਮ ਨਿਸ਼ਾਨ ਨਹੀਂ ਹੈਗਾ। ਤੇ ਕਾਰਨ ਕੀ ਆ? ਆਖਾਂ ਜੀਵਾ ਵਿਸਰੈ ਮਰ ਜਾਣ। ਕਾਰਨ ਸਾਡੇ ਕੋਲ ਇਹ ਆ, ਅੰਮ੍ਰਿਤ ਵੇਲੇ ਸਾਡੇ ਕੋਲ ਉੱਠਿਆ ਨਹੀਂ ਜਾਂਦਾ ਗਾ। ਬੁਰੇ ਕਾਮ ਕੋ ਉੱਠ ਖਲੋਆ, ਨਾਮ ਕੀ ਵੇਲਾ ਪੈ ਪੈ ਸੋਆ। ਬੁਰੇ ਕੰਮ ਕਰਨੇ ਹੋਣ, ਚੋਰੀਆਂ ਕਰਨੀਆਂ ਹੋਣ, ਡਾਕੇ ਮਾਰਨੇ ਹੋਣ, ਬਲੈਕ ਕਰਨੀ ਹੋਵੇ, ਦੋ ਨੰਬਰ ਦਾ ਕੰਮ ਕਰਨਾ ਹੋਵੇ, ਉਹਦੇ ਵਾਸਤੇ ਸਾਡੇ ਕੋਲ ਸਾਰੀ ਰਾਤ ਪਈ ਆ। ਭੱਜ ਭੱਜ ਕੇ ਕਰਦੇ ਅਸੀਂ ਉਹ ਕੰਮ। ਜਦੋਂ ਨਾਮ ਬਾਣੀ ਦਾ ਵੇਲਾ ਆਉਂਦਾ, ਉਦੋਂ ਸਾਡੇ ਕੋਲ ਉੱਠਿਆ ਨਹੀਂ ਜਾਂਦਾ। ਕੋਈ ਕਹਿੰਦਾ ਮੈਨੂੰ ਸ਼ੂਗਰ ਹੋਈ ਆ, ਕੋਈ ਕਹਿੰਦਾ ਮੇਰੀਆਂ ਲੱਤਾਂ ਪੀੜ ਕਰਦੀਆਂ ਨੇ, ਤੇ ਕੁਝ ਲੋਕ ਤੇ ਇੱਥੋਂ ਤੱਕ ਕਹਿ ਦਿੰਦੇ ਨੇ ਕਿ ਮਹਾਰਾਜ ਸਾਡੇ ਕਰਮਾਂ ਦੇ ਵਿੱਚ ਸੇਵਾ ਹੀ ਨਹੀਂ ਹੈਗੀ, ਸਾਡੇ ਕਰਮਾਂ ਦੇ ਵਿੱਚ ਗੁਰਦੁਆਰੇ ਲਿਖਿਆ ਹੀ ਨਹੀਂ ਗਾ। ਪਰ ਭਾਈ ਗੁਰਦਾਸ ਜੀ ਫਰਮਾਨ ਕਰਦੇ ਪਏ ਨੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ, ਚੱਲ ਸਤਿਗੁਰ ਕੋੜ ਪੈਂਡਾ ਆਗੇ ਹੋਈ ਲੇਤ ਹੈ। ਕਿ ਮਹਾਰਾਜ ਕਹਿੰਦੇ ਪਏ ਨੇ ਕਿ ਤੂੰ ਇੱਕ ਪੈਂਡਾ ਗੁਰੂ ਦੇ ਵੱਲ ਕਰ, ਚਾਰ ਪੈਂਡੇ ਅੱਗੋਂ ਮਹਾਰਾਜ ਤੈਨੂੰ ਲੈਣ ਵਾਸਤੇ ਆਉਣਗੇ। ਤੇ ਮਹਾਰਾਜ ਦੇ ਵਾਸਤੇ ਵੱਲ ਹੱਥ ਤੇ ਅੱਗੇ ਕਰ, ਮਹਾਰਾਜ ਤੇਰੀ ਬਾਂਹ ਫੜ ਕੇ ਲੈ ਕੇ ਜਾਣਗੇ ਤੈਨੂੰ, ਸੰਸਾਰ ਦੇ ਵਿੱਚੋਂ ਤੈਨੂੰ ਤਾਰ ਦੇਣਗੇ। ਮੇਰੇ ਮਾਧੋ ਜੀ ਸਤ ਸੰਗਤ ਮਿਲੈ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ।
ਅਕਾਲ ਪੁਰਖ ਪਰਮਾਤਮਾ ਐਸੀ ਕਿਰਪਾ ਕਰ ਦਿੰਦੇ। ਧੰਨ ਗੁਰੂ ਰਾਮਦਾਸ ਮਹਾਰਾਜ। ਕਦੇ ਦੁਬਾਰੇ ਤੇ ਜਾ ਕੇ ਦੇਖੀਏ, ਬੜਾ ਸਕੂਨ ਮਿਲਦਾ। ਥੋੜੇ ਦਿਨ ਹੋ ਗਏ ਦਾਸ ਦੇ ਨਾਲ ਇੱਕ ਘਟਨਾ ਵਾਪਰੀ। ਅਸੀਂ ਗੁਰੂ ਘਰ ਦੇ ਵਿੱਚ ਪਹੁੰਚੇ, ਨਾਲ ਦੇ ਸਾਥੀ ਸਨ ਨਾਲ। ਅਸੀਂ ਇੱਕ ਛੋਟੀ ਜਿਹੀ ਝੇੜ ਕੀਤੀ ਸੀ। ਅਸੀਂ ਵੀਹ ਰੁਪਏ ਦਾ ਪ੍ਰਸ਼ਾਦ ਲਿਆ। ਮੈਂ ਛੋਟੀ ਜਿਹੀ ਝੇੜ ਕਰ ਦਿੱਤੀ ਕਿ ਮੈਂ ਕਿਹਾ ਬਾਬਿਆਂ ਦੇ ਕੋਲ ਨਾ ਲੈ ਕੇ ਜਾਈਂ, ਨਹੀਂ ਤੇ ਉਹਨਾਂ ਨੇ ਵਿੱਚੋਂ ਕੱਢ ਲੈਣਾ। ਨਾਲ ਦਾ ਸਾਥੀ ਜਿਹੜਾ ਲੈ ਜਾਂਦਾ, ਤੇ ਮੈਂ ਮੂੰਹੋਂ ਬਚਨ ਕਹਿ ਬੈਠਾ ਕਿ ਬਾਬੇ ਤਾਂ ਭੁੱਖੇ, ਇਹਨਾਂ ਨੇ ਵਿੱਚੋਂ ਕੱਢ ਲਏ। ਥੋੜਾ ਦਿਨ ਸਮਾਂ ਹੋਇਆ, ਅਸੀਂ ਬੈਠੇ ਹੋਏ ਸਾਂ, ਘੱਟੋ ਘੱਟ ਦੋ ਸੌ ਢਾਈ ਸੌ ਸਿੱਖ ਬੈਠਾ ਹੋਇਆ ਸੀ ਤੇ ਉਹਨਾਂ ਦੇ ਵਿੱਚ ਬੈਠੇ ਅਸੀਂ ਪਾਠ ਕਰਦੇ ਪਏ ਸਾਂ। ਹਜੇ ਚੌਪਈ ਸਾਹਿਬ ਮੈਂ ਸ਼ੁਰੂ ਕਰਨ ਹੀ ਲੱਗਾ ਸੀ ਤੇ ਦੋ ਸਿੱਖ ਆਏ, ਕਹਿਣ ਲੱਗੇ, ਭਾਈ ਸਾਹਿਬ ਆ ਪ੍ਰਸ਼ਾਦ ਦੀ ਸੇਵਾ ਕਰੋਗੇ? ਮੈਂ ਕਿਹਾ ਜ਼ਰੂਰ, ਸੱਤ ਵਚਨ ਕਰ ਦਿੰਦੇ ਹਾਂ। ਅਸੀਂ ਜਦੋਂ ਪ੍ਰਸ਼ਾਦ ਦੀ ਡੋਲਣੀ ਲੈ ਕੇ ਲੰਗਰ ਹਾਲ ਦੇ ਵਿੱਚ ਗਏ ਤੇ ਜਦੋਂ ਵੱਡੇ ਵੱਡੇ ਕੜਾਹੇ ਦੇਖੇ, ਸਾਡਾ ਹੰਕਾਰ ਟੁੱਟ ਗਿਆ। ਤੇ ਮੈਂ ਨਾਲ ਦੇ ਸਾਥੀ ਨੂੰ ਕਹਿ ਰਿਹਾ ਸਾਂ, ਮੈਂ ਕਿਹਾ ਆਪਾਂ ਇੰਨੇ ਜੇ ਪ੍ਰਸ਼ਾਦ ਤੋਂ ਰੋਂਦੇ ਪਏ ਸਾਂ, ਮਹਾਰਾਜ ਨੇ ਸਾਨੂੰ ਵੱਡੇ ਵੱਡੇ ਕੜਾਹੇ ਵਿਖਾਤੇ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਐਸੀ ਕਿਰਪਾ ਕਰ ਦਿੰਦੇ ਨੇ, ਉਹ ਵੱਡੇ ਵੱਡੇ ਹੰਕਾਰੀਆਂ ਦੇ ਹੰਕਾਰ ਤੋੜ ਦਿੰਦੇ ਨੇ। ਇੱਕ ਵਾਰ ਕਹੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ, ਕਿਉਂਕਿ ਐਸੀ ਕਿਰਪਾ ਕਰ ਦਿੰਦੇ ਨੇ। ਕਦੇ ਸ਼ਰਧਾ ਦੇ ਨਾਲ, ਕਦੇ ਭਾਵਨਾ ਦੇ ਨਾਲ ਜਾ ਕੇ ਦੇਖਿਆ ਜੀ, ਬੜਾ ਸਕੂਨ ਮਿਲਦਾ, ਬੜੇ ਕੌਤਕ ਵਾਪਰਦੇ ਨੇ। ਸੋ ਗੁਰੂ ਸਾਹਿਬ ਜੀ ਕਿਰਪਾ ਕਰਨ, ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰ ਲੈਣੀਆਂ। ਗੁਰਮਤਿ ਵਿਚਾਰਾਂ ਕਰਦੇ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ। ਵਿਚਾਰ ਕਰਦਿਆਂ ਹੋਇਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।